ਜੀ ਵਿਦਿਆਰਥੀਓ, meritorious ਸਕੂਲਾਂ ਵਿੱਚ ਜਿਹੜਾ ਦਾਖਲਾ ਹੋਇਆ ਵਿਦਿਆਰਥੀਆਂ ਦਾ ਤੇ ਉਹਨਾਂ ਦੀ ਜਿਹੜੀ ਸੈਕਸ਼ਨ ਦੀ ਵੰਡ ਕਿਸ ਤਰ੍ਹਾਂ ਹੁੰਦੀ ਆ। ਬਹੁਤ ਸਾਰੇ ਬੱਚਿਆਂ ਨੇ ਨਾਨ ਮੈਡੀਕਲ ਰੱਖਿਆ ਹੁੰਦਾ, ਬਹੁਤ ਸਾਰਿਆਂ ਨੇ ਮੈਡੀਕਲ ਤੇ ਬਹੁਤ ਸਾਰਿਆਂ ਨੇ ਕਮਰਸ। ਅੱਜ ਦੀ ਵੀਡੀਓ ਦਾ ਮਕਸਦ ਇਹੀ ਆ ਵੀ ਸਕੂਲ ਦੇ ਵਿੱਚ ਜਦੋਂ ਪੜ੍ਹਾਈ ਸ਼ੁਰੂ ਹੁੰਦੀ ਆ ਤਾਂ ਸਭ ਤੋਂ ਪਹਿਲਾਂ ਜਿਹੜੀ ਸੈਕਸ਼ਨ ਦੀ ਵੰਡ ਕੀਤੀ ਜਾਂਦੀ ਹੈਗੀ। ਤਾਂ ਜਿਹੜੀ ਇਹ ਸੈਕਸ਼ਨ ਦੀ ਵੰਡ ਹੈ ਜਿਹੜੀ ਪਲੱਸ ਵਨ ਦੇ ਲਈ ਛੇ ਸਕੂਲਾਂ ਲਈ ਆ, ਅੰਮ੍ਰਿਤਸਰ, ਬਠਿੰਡਾ, ਪਟਿਆਲਾ, ਮੋਹਾਲੀ, ਜਲੰਧਰ ਤੇ ਲੁਧਿਆਣਾ, ਕਿਉਂਕਿ ਇਹ ਛੇ ਸਕੂਲ ਪਹਿਲਾਂ ਖੁੱਲ੍ਹੇ ਸੀਗੇ, ਚਾਰ ਬਾਅਦ ਦੇ ਵਿੱਚ ਖੁੱਲ੍ਹੇ ਸੀਗੇ। ਅੱਜ ਦੀ ਵੀਡੀਓ ਆਪਣੀ ਛੇ ਸਕੂਲਾਂ 'ਤੇ ਆਧਾਰਿਤ ਹੈ। ਇਹਨਾਂ ਛੇਆਂ ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜੀ ਸੈਕਸ਼ਨ ਵੰਡ ਕੀਤੀ ਜਾਂਦੀ ਆ। ਸੋ ਨਾਨ ਮੈਡੀਕਲ ਦੇ ਲਈ ਛੇ ਸੈਕਸ਼ਨ ਬਣਾਏ ਜਾਂਦੇ ਆ ਜੀ। ਇਹਨਾਂ ਛੇਆਂ ਸਕੂਲਾਂ ਦੇ ਵਿੱਚ ਛੇ ਸੈਕਸ਼ਨ, ਯਾਨੀ ਕਿ ਇੱਕ ਸਕੂਲ ਵਿੱਚ ਛੇ ਸੈਕਸ਼ਨ ਹੋ ਗਏ, ਨਾਨ ਮੈਡੀਕਲ ਦੇ ਵਿੱਚ ਛੇ ਸੈਕਸ਼ਨ ਹੋ ਗਏ। ਨਾਨ ਮੈਡੀਕਲ ਦਾ ਏ ਸੈਕਸ਼ਨ ਬਣਾਇਆ ਜਾਂਦਾ, ਤੀਹ ਲੜਕੀਆਂ ਵੀਹ ਲੜਕੇ ਪੰਜਾਹ ਹੋ ਗਏ। ਇਸੇ ਤਰ੍ਹਾਂ ਦੇ ਨਾਲ ਨਾਨ ਮੈਡੀਕਲ ਬੀ ਤੀਹ ਲੜਕੀਆਂ ਵੀਹ ਲੜਕੇ ਪੰਜਾਹ। ਇਸੇ ਤਰ੍ਹਾਂ ਨਾਲ ਨਾਨ ਮੈਡੀਕਲ ਸੀ ਤੀਹ ਲੜਕੀਆਂ ਵੀਹ ਲੜਕੇ ਪੰਜਾਹ, ਨਾਨ ਮੈਡੀਕਲ ਡੀ ਤੀਹ ਲੜਕੀਆਂ ਵੀਹ ਲੜਕੇ ਪੰਜਾਹ, ਨਾਨ ਮੈਡੀਕਲ ਈ ਤੀਹ ਲੜਕੀਆਂ ਵੀਹ ਲੜਕੇ ਪੰਜਾਹ, ਨਾਨ ਮੈਡੀਕਲ ਐਫ ਤੀਹ ਲੜਕੀਆਂ ਵੀਹ ਲੜਕੇ ਪੰਜਾਹ। ਇਸ ਤਰ੍ਹਾਂ ਦੇ ਨਾਲ ਪੰਜਾਹ ਪੰਜਾਹ ਦੇ ਜਿਹੜੇ ਤੀਹ ਲੜਕੀਆਂ ਤੇ ਵੀਹ ਲੜਕੇ, ਛੇ ਜਿਹੜੇ ਨਾਨ ਮੈਡੀਕਲ ਦੇ ਲਈ ਸੈਕਸ਼ਨ ਬਣਾਏ ਜਾਂਦੇ ਆ। ਇਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਨਾਨ ਮੈਡੀਕਲ ਦੇ ਵਿੱਚ ਇੱਕ ਸੌ ਅੱਸੀ ਕੁੜੀਆਂ ਤੇ ਇੱਕ ਸੌ ਵੀਹ ਮੁੰਡੇ ਹੁੰਦੇ ਆ, ਕੁੱਲ ਤਿੰਨ ਸੌ ਸੀਟਾਂ ਹੁੰਦੀਆਂ ਨੇ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ, ਛੇ ਸਕੂਲ ਦੇ ਵਿੱਚ ਜਿਹੜੀ ਆਪਾਂ ਉੱਪਰ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਮੈਡੀਕਲ ਸਟਰੀਮ ਆ। ਮੈਡੀਕਲ ਸਟਰੀਮ ਲਈ ਦੋ ਸੈਕਸ਼ਨ ਬਣਦੇ ਆ ਜੀ। ਮੈਡੀਕਲ ਏ ਦੇ ਲਈ ਤੀਹ ਲੜਕੀਆਂ ਵੀਹ ਲੜਕੇ ਪੰਜਾਹ, ਮੈਡੀਕਲ ਬੀ ਦੇ ਵਿੱਚ ਵੀ ਤੀਹ ਲੜਕੀਆਂ ਪਲੱਸ ਵੀਹ ਲੜਕੇ ਪੰਜਾਹ। ਇਸ ਤਰ੍ਹਾਂ ਦੇ ਨਾਲ ਮੈਡੀਕਲ ਦੇ ਵਿੱਚ ਸੱਠ ਹੋ ਗਈਆਂ ਦੋਨਾਂ ਸੈਕਸ਼ਨਾਂ ਦੇ ਵਿੱਚ ਮਿਲਾ ਕੇ ਲੜਕੀਆਂ ਤੇ ਚਾਲੀ ਮੁੰਡੇ ਹੋ ਗਏ, ਕੁੱਲ ਸੌ ਸੀਟਾਂ ਹੁੰਦੀਆਂ ਨੇਗੀਆਂ। ਸੋ ਇਸੇ ਤਰ੍ਹਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਕਮਰਸ ਦੇ ਲਈ, ਕਮਰਸ ਦੇ ਲਈ ਵੀ ਦੋ ਸੈਕਸ਼ਨ ਨੇ। ਕਮਰਸ ਏ ਤੀਹ ਲੜਕੀਆਂ ਵੀਹ ਲੜਕੇ ਪੰਜਾਹ, ਕਮਰਸ ਬੀ ਦੇ ਲਈ ਵੀ ਤੀਹ ਲੜਕੀਆਂ ਵੀਹ ਲੜਕੇ ਪੰਜਾਹ। ਇਸ ਤਰ੍ਹਾਂ ਦੇ ਨਾਲ ਦੋਨੋਂ ਸੈਕਸ਼ਨਾਂ ਨੂੰ ਮਿਲਾ ਕੇ ਕਮਰਸ ਦੇ ਵਿੱਚ ਸੱਠ ਕੁੜੀਆਂ ਹੋ ਗਈਆਂ ਤੇ ਚਾਲੀ ਮੁੰਡੇ, ਕੁੱਲ ਸੌ ਸੀਟ ਹੋ ਗਈ। ਸੋ ਇਹ ਜਾਣਕਾਰੀ ਵਿਦਿਆਰਥੀਓ ਤੁਹਾਡੇ ਦੇ ਲਈ ਜਿਹੜਾ ਜ਼ਰੂਰੀ ਸੀਗੀ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਕਿਉਂਕਿ ਹੁਣ ਉਸ ਤੋਂ ਬਾਅਦ ਜਦੋਂ ਕਲਾਸਾਂ ਸ਼ੁਰੂ ਹੁੰਦੀਆਂ ਨੇ ਤਾਂ ਸੈਕਸ਼ਨਾਂ ਦੀ ਵੰਡ ਹੁੰਦੀ ਹੈ ਤੇ ਤੁਹਾਨੂੰ ਪਤਾ ਲੱਗਣਾ ਬਹੁਤ ਜ਼ਰੂਰੀ ਹੈਗਾ। ਇਹ ਛੇ ਸਕੂਲਾਂ 'ਤੇ ਅਸੀਂ ਅਗਲੇ ਵੀ ਚਾਰ 'ਤੇ ਬਣਾਵਾਂਗੇ ਆਪਾਂ, ਤੇ ਜੇਕਰ ਚੈਨਲ ਨਾਲ ਨਹੀਂ ਜੁੜੇ ਤਾਂ ਚੈਨਲ ਨਾਲ ਜ਼ਰੂਰ ਜੁੜੋ। ਹਰ ਤਰ੍ਹਾਂ ਦੀ ਜਾਣਕਾਰੀ meritorious ਸਕੂਲਾਂ ਪ੍ਰਤੀ ਕੋਈ ਵੀ ਜਿਹੜਾ ਨੋਟੀਫਿਕੇਸ਼ਨ ਹੁੰਦਾ ਉਹ ਤੁਰੰਤ ਜਿਹੜਾ ਤੁਹਾਨੂੰ ਜਾਣਕਾਰੀ ਪ੍ਰਦਾਨ ਕੀਤੀ ਜਾਊਗੀ। ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ, ਲਾਈਕ ਕਰੀਏ, ਕਮੈਂਟ ਕਰੀਏ ਤਾਂ ਕਿ ਤੁਹਾਡੇ ਸਵਾਲਾਂ ਦਾ ਪਤਾ ਲੱਗ ਸਕੇ ਤੇ ਤੁਹਾਡੇ ਸਵਾਲਾਂ ਦਾ ਜਵਾਬ ਦੇ ਸਕੀਏ। ਸ਼ੁਕਰੀਆ।